ਜੈ ਗੰਗਾ ਮਾਤਾ ਦੀ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅੱਜ ਤੁਹਾਨੂੰ ਦੱਸਦੇ ਹਾਂ ਕਿ ਹਰਿਦੁਆਰ ਦੇ ਰੇਲਵੇ ਸਟੇਸ਼ਨ ਤੋਂ ਹਰਦੀ ਪੌੜੀ ਅਤੇ ਕੁਰਾਲੀ ਵਾਲੇ ਸੰਤਾਂ, ਜੋ ਕਿ ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਹੈ, ਉਹ ਕਿੰਨੇ ਕਿਲੋਮੀਟਰ ਪੈਂਦੀ ਹੈ ਪੈਦਲ ਤੇ ਵੀ ਅਤੇ ਨਾਲ ਹੀ ਆਟੋ ਰਿਕਸ਼ਾ ਵਿੱਚ ਵੀ। ਤੁਹਾਨੂੰ ਦੱਸਦੇ ਹਾਂ ਕਿ ਜਦੋਂ ਵੀ ਟ੍ਰੇਨ ਕੁਰਾਲੀ ਤੋਂ ਚੱਲ ਕੇ ਹਰਿਦੁਆਰ ਪੁੱਜਦੀ ਹੈ ਤਾਂ ਹਰਿਦੁਆਰ ਦਸ ਵਜੇ ਦਾ ਮੰਨ ਲਓ ਰਾਤ ਨੂੰ ਟ੍ਰੇਨ ਉੱਥੇ ਰੁਕੀ ਤਾਂ ਤਕਰੀਬਨ ਢਾਈ ਕਿਲੋਮੀਟਰ ਪੈਦਲ ਕੁਰਾਲੀ ਵਾਲੇ ਸਵਾਮੀ ਜੀ, ਜੋ ਕਿ ਨਦੀ ਪਾਰ ਵਾਲੇ ਸਵਾਮੀ ਜੀ ਹੈ, ਉਹਨਾਂ ਦੀ ਕੁਟੀਆ ਤੱਕ ਜੇਕਰ ਪੈਦਲ ਰਸਤਾ ਜਾਣਾ ਹੋਵੇ ਤਾਂ ਢਾਈ ਕਿਲੋਮੀਟਰ ਦਾ ਸਫਲ ਪੈ ਸਫ਼ਰ ਪੈਦਲ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਆਟੋ ਰਿਕਸ਼ਾ ਰਾਹੀਂ ਸਫ਼ਰ ਕਰਿਓ ਤਾਂ ਇਹ ਸੱਤ ਕਿਲੋਮੀਟਰ ਦਾ ਸਫ਼ਰ ਪੈਂਦਾ ਹੈ, ਕਿਉਂਕਿ ਇੱਕ ਸਾਈਡ ਨੂੰ ਘੁੰਮ ਕੇ ਭੀਮ ਗੋਡੇ ਤੱਕ ਆਉਣਾ ਪੈਂਦਾ ਹੈ ਅਤੇ ਭੀਮ ਗੋਡੇ ਤੋਂ ਫੇਰ ਤੋਂ ਦੁਬਾਰਾ ਪੈਦਲ ਹਰ ਦੀ ਪੌੜੀ ਵੱਲ ਤਕਰੀਬਨ ਸੌ ਮੀਟਰ ਤੱਕ ਜਾਣਾ ਪੈਂਦਾ ਹੈ। ਤੇ ਪੂਰਾ ਤੁਹਾਨੂੰ ਰਸਤਾ ਵੀ ਦੱਸਾਂਗੇ ਕਿ ਕਿੰਨਾ ਰਸਤਾ ਹੈ। ਜੇਕਰ ਤੁਸੀਂ ਪੈਦਲ ਹਰਿਦੁਆਰ ਦੇ ਰੇਲਵੇ ਸਟੇਸ਼ਨ ਤੋਂ ਕੁਰਾਲੀ ਵਾਲੇ ਨਦੀ ਪਰ ਵਾਲੇ ਸਵਾਮੀ ਜੀ ਦੀ ਕੁਟੀਆ ਜਾਂ ਭੀਮ ਗੋਡੇ ਤੱਕ ਜਾਂਦੇ ਹੋ ਤਾਂ ਤਕਰੀਬਨ ਪੰਤਾਲੀ ਮਿੰਟ ਦੇ ਕਰੀਬ ਸਮਾਂ ਲੱਗਦਾ ਹੈ ਅਤੇ ਜੇਕਰ ਤੁਸੀਂ ਆਟੋ ਰਿਕਸ਼ਾ ਦੇ ਵਿੱਚ ਰੇਲਵੇ ਸਟੇਸ਼ਨ ਤੋਂ ਭੀਮ ਗੋਡੇ ਤੱਕ ਜਾਂਦੇ ਹੋ ਤਾਂ ਤਕਰੀਬਨ ਵੀਹ ਤੋਂ ਬਾਈ ਮਿੰਟ ਦਾ ਸਫ਼ਰ ਤੈਅ ਕਰਨਾ ਪੈਂਦਾ ਹੈ। ਤੇ ਜ਼ਰੂਰ ਜਿਹੜੇ ਲੋਕ ਬਾਜ਼ਾਰ ਵੇਖਦੇ ਵੇਖਦੇ ਜਾਣਾ ਚਾਹੁੰਦੇ ਹੋ ਤੇ ਉਹਨਾਂ ਕੋਲ ਸਮਾਂ ਵੀ ਵਾਧੂ ਵਾਧੂ ਹੋਵੇ ਤਾਂ ਪੈਦਲ ਜ਼ਰੂਰ ਜਾਇਓ, ਕਿਉਂਕਿ ਬਾਜ਼ਾਰ ਦੇ ਵਿੱਚ ਅਕਸਰ ਭੀੜ ਹੁੰਦੀ ਹੈ ਅਤੇ ਰੌਣਕ ਮੇਲਾ ਦੇਖਦੇ ਹੋਏ ਆ ਜਾ ਸਕਦੇ ਹੈ। ਪਰ ਜੇਕਰ ਤੁਹਾਡੇ ਕੋਲ ਸਮਾਂ ਘੱਟ ਹੈ ਤਾਂ ਆਟੋ ਰਿਕਸ਼ਾ ਦਾ ਪ੍ਰਯੋਗ ਕਰਕੇ ਹੀ ਜਾਓ। ਉਸ ਦੇ ਵਿੱਚ ਵੀਹ ਤੋਂ ਬਾਈ ਮਿੰਟ ਲੱਗਦੇ ਨੇ ਅਤੇ ਤੀਹ ਤੋਂ ਪੰਜਾਹ ਰੁਪਏ ਤੱਕ ਸਵਾਰੀ ਆਟੋ ਰਿਕਸ਼ਾ ਵਾਲੇ ਲੈਂਦੇ ਨੇ। ਜ਼ਿਆਦਾਤਰ ਚਾਲੀ ਰੁਪਏ ਜਾਂ ਪੰਜਾਹ ਰੁਪਏ ਆਟੋ ਵਾਲੇ ਪੈਸੇ ਮੰਗਦੇ ਨੇ ਅਤੇ ਇਹ ਬਾਹਰ ਨੂੰ ਘੁੰਮ ਕੇ ਜਾਣਾ ਪੈਂਦਾ, ਕਿਉਂਕਿ ਅੰਦਰ ਦੀ ਹਰ ਦੀ ਪੌੜੀ ਵੱਲ ਆਟੋ ਰਿਕਸ਼ਾ ਦੀ ਐਂਟਰੀ ਬੰਦ ਹੁੰਦੀ ਹੈ, ਜਿਸ ਕਰਕੇ ਆਟੋ ਰਿਕਸ਼ਾ ਨੂੰ ਘੁੰਮ ਕੇ ਤਕਰੀਬਨ ਛੇ ਤੋਂ ਸੱਤ ਕਿਲੋਮੀਟਰ ਤੱਕ ਜਾਣਾ ਪੈਂਦਾ ਹੈ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਪੈਦਲ ਯਾਤਰਾ, ਜੋ ਕਿ ਕੁਰਾਲੀ ਤੋਂ ਜਦੋਂ ਹਰਿਦੁਆਰ ਟ੍ਰੇਨ ਜਾਂਦੀ ਹੈ ਤੇ ਹਰਿਦੁਆਰ ਤੋਂ ਪੈਦਲ ਜਾਂਦੇ ਹੋਏ ਇਹ ਰਸਤੇ ਨੂੰ ਆਉਣਾ ਪੈਂਦਾ। ਤੁਹਾਨੂੰ ਨਾਲ ਦੀ ਨਾਲ ਹਰ ਦੀ ਪੌੜੀ ਦੀਆਂ ਅਤੇ ਹਰਿਦੁਆਰ ਦੇ ਬਾਜ਼ਾਰ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੈ ਗੰਗਾ ਮਾਤਾ ਦੀ ਲਿਖ ਦਿਓ ਤਾਂ ਕਿ ਤੁਹਾਨੂੰ ਹੋਰ ਵੀ ਇੱਕ ਹੋਰ ਅਗਲੀਆਂ ਵੀਡੀਓ ਵੀ ਅਸੀਂ ਵਿਖਾ ਸਕੀਏ। ਤੇ ਨਾਲ ਦੀ ਨਾਲ ਤੁਹਾਨੂੰ ਪੂਰਾ ਰੌਣਕ ਮੇਲਾ ਹਰ ਦੀ ਪੌੜੀ ਦਾ ਵੀ ਵਿਖਾ ਰਹੇ ਹਾਂ, ਜਿੱਥੇ ਕਿ ਰੋਜ਼ਾਨਾ ਲੱਖਾਂ ਸ਼ਰਧਾਲੂ ਗੰਗਾ ਮਾਤਾ ਦੇ ਪਵਿੱਤਰ ਜਲ ਦੇ ਵਿੱਚ ਇਸ਼ਨਾਨ ਕਰਦੇ ਹਨ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜੈ ਗੰਗਾ ਮਾਤਾ ਲਿਖਿਓ ਅਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਸੀਂ ਕਦੋਂ ਹਰਿਦੁਆਰ ਗਏ ਸੀ ਅਤੇ ਕਦੋਂ ਤੁਸੀਂ ਕਿੰਨੀ ਵਾਰ ਤੁਸੀਂ ਹਰਿਦੁਆਰ ਜਾ ਚੁੱਕੇ ਹੋ। ਤੇ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਜਿਹੜੀਆਂ ਹਰ ਦੀ ਪੌੜੀ ਦੀਆਂ ਦਿਖਾ ਰਹੇ ਹਾਂ। ਤੇ ਇਸ ਤੋਂ ਬਾਅਦ ਭੀਮ ਗੋਡੇ ਨੂੰ ਇਹ ਰਸਤਾ ਜਾਂਦਾ ਹੈ ਤੇ ਕੁਝ ਹੀ ਤਕਰੀਬਨ ਸੱਤ ਕੁ ਮਿੰਟ ਪੈਦਲ ਚੱਲਣ ਤੋਂ ਬਾਅਦ ਇਹ ਫਿਰ ਦੁਬਾਰਾ ਨਦੀ ਪਰ ਵਾਲੇ ਸਵਾਮੀ ਜੀ ਦੀ ਕੁਟੀਆ ਆ ਜਾਂਦੀ ਹੈ। ਤੇ ਹਰ ਦੀ ਪੌੜੀ ਤੋਂ ਜੇਕਰ ਪੰਦਰਾਂ ਕੁ ਕਿਲੋ ਪੰਦਰਾਂ ਕੁ ਮਿੰਟ ਜੇ ਤੁਰ ਪਵੋ ਤਾਂ ਭੀਮ ਗੋਡਾ ਆ ਜਾਂਦਾ ਹੈ, ਤੇ ਜਿਸ ਦਾ ਵੀ ਵੱਖਰਾ ਹੀ ਇਤਿਹਾਸ ਹੈ। ਤੇ ਜ਼ਰੂਰ ਤੁਸੀਂ ਵੇਖੋ ਹੁਣ ਵੀ ਪੈਦਲ ਪੰਤਾਲੀ ਮਿੰਟ ਦੇ ਵਿੱਚ ਸਫ਼ਰ ਕਰਨਾ ਜਾਂ ਫਿਰ ਆਟੋ ਰਿਕਸ਼ਾ ਦੇ ਵਿੱਚ ਵੀਹ ਤੋਂ ਬਾਈ ਮਿੰਟ ਦੇ ਵਿੱਚ ਸਫ਼ਰ ਕਰਨਾ, ਉਹ ਤੁਸੀਂ ਮੌਕੇ ਤੇ ਸਲਾਹ ਕਰ ਸਕਦੇ ਹੋ। ਤੇ ਜ਼ਰੂਰ ਜੈ ਗੰਗਾ ਮਾਤਾ ਦੀ ਕਮੈਂਟ ਬਾਕਸ ਵਿੱਚ ਲਿਖਿਓ ਤੇ ਅਗਲੀ ਵੀਡੀਓ ਤੁਹਾਨੂੰ ਜਲਦੀ ਇੱਕ ਦੋ ਦਿਨ ਚ ਪੇਸ਼ ਕਰਾਂਗੇ। ਉਸ ਦੇ ਵਿੱਚ ਵਿਖਾਵਾਂਗੇ ਕਿ ਹਰਿਦੁਆਰ ਦੇ ਕਿਹੜਾ ਮੰਦਿਰ ਦੀ ਤੁਹਾਨੂੰ ਯਾਤਰਾ ਕਿੰਨੀ ਦੇਰ ਦੇ ਵਿੱਚ ਤੁਸੀਂ ਪੁੱਜ ਸਕਦੇ ਹੋ ਤੇ ਕਿੰਨਾ ਲੰਬਾ ਸਫ਼ਰ ਹੈ ਤੇ ਕਿੰਨੀ ਪੈਦਲ ਯਾਤਰਾ ਕਿੰਨਾ ਕਿਲੋਮੀਟਰ ਕਰਨੀ ਪੈਂਦੀ ਹੈ। ਜ਼ਰੂਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜੈ ਗੰਗਾ ਮਾਤਾ ਲਿਖ ਦਿਓ। ਧੰਨਵਾਦ ਜੀ।